ਦੋਸਤੋ ਅੱਜ ਸਾਡੀ ਵਾਈਸ ਚਾਂਸਲਰ ਨਾਲ ਮੀਟਿੰਗ ਹੋਈ ਸੀਗੀ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨ ਜਿਹੜੀਆਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਾਮਲ ਨੇ ਤਾਂ ਉਹਨਾਂ ਮੀਟਿੰਗ ਦੇ ਵਿੱਚ ਅਸੀਂ 4-5 ਡਿਮਾਂਡਸ ਰੱਖੀਆਂ ਸੀਗੀਆਂ ਉਹਦੇ ਵਿੱਚ ਪਹਿਲੀ ਡਿਮਾਂਡ ਸੀਗੀ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਬਹਾਲ ਹੋਈ ਆ 91 ਮੈਂਬਰੀ ਉਹਦਾ ਜਿਹੜਾ ਸ਼ਡਿਊਲ ਆ ਉਹ ਜਲਦੀ ਜਾਰੀ ਕੀਤਾ ਜਾਵੇ ਤੇ ਸਾਡਾ ਦਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪ੍ਰੋਪਰ ਪਲਾਨ ਨਹੀਂ ਆਂਦਾ ਕਿ ਸ਼ਡਿਊਲ ਇਸ ਡੇਟ ਨੂੰ ਜਿਹੜੀ ਹੈਗੀ ਆ ਇਲੈਕਸ਼ਨ ਦਾ ਸ਼ਡਿਊਲ ਜਾਰੀ ਹੋ ਜਾਏਗਾ ਤਾਂ ਉਹ ਸਾਡੀ ਪਹਿਲੀ ਡਿਮਾਂਡ ਆ ਉਹ ਕਹਿ ਰਹੇ ਆ ਕਿ 1-2 ਦਿਨ ਦੇ ਵਿੱਚ ਜਾਰੀ ਹੋ ਜਾਏਗਾ ਤਾਂ ਸੀਗਾ ਜਦੋਂ ਤੱਕ ਨਹੀਂ ਆਉਂਦਾ ਰਹੇਗਾ ਇਸ ਤੋਂ ਇਲਾਵਾ ਸਾਡੀਆਂ 4-5 ਡਿਮਾਂਡਸ ਹੋਰ ਸੀਗੀਆਂ ਉਹਦੇ ਵਿੱਚ ਪਹਿਲੀ ਡਿਮਾਂਡ ਇਹ ਸੀ ਕਿ ਜਿੰਨਾ ਵੀ ਸੈਨੇਟ ਨੇ ਹੁਣ ਤੱਕ ਡਿਸੀਜਨ ਲਏ ਨੇ ਵਾਈਸ ਚਾਂਸਲਰ ਨੇ ਸੈਨੇਟ ਦੀ ਗੈਰ ਹਾਜ਼ਰੀ ਜਿੰਨੇ ਵੀ ਡਿਸੀਜਨ ਲਏ ਨੇ ਉਹ ਸਾਰੇ ਰਿਵਿਊ ਕੀਤੇ ਜਾਣਗੇ ਐਜ਼ ਅ ਪ੍ਰੋਸੈਸ ਵੀ ਇਹਨਾਂ ਦਾ ਇਹੀ ਹੈ ਕਿ ਰਿਵਿਊ ਕੀਤੇ ਹੀ ਜਾਂਦੇ ਨੇ ਤੇ ਇਸ ਤੋਂ ਇਲਾਵਾ ਇਹ ਡਿਮਾਂਡ ਰੱਖੀ ਹੈ ਕਿ ਜਦੋਂ ਤੱਕ ਸੈਨੇਟ ਚੁਣੀ ਨਹੀਂ ਜਾਂਦੀ ਉਦੋਂ ਤੱਕ ਵਾਈਸ ਚਾਂਸਲਰ ਕੋਈ ਵੀ ਰੂਟੀਨ ਫੈਸਲੇ ਤੋਂ ਇਲਾਵਾ ਕੋਈ ਵੀ ਮੇਜਰ ਜਿਹੜੇ ਡਿਸੀਜਨ ਨੇ ਉਹ ਨਹੀਂ ਲੈ ਜਾਣਗੇ ਇਹ ਸਾਡੀ ਫਰਸਟ ਸੈਕਿੰਡ ਡਿਮਾਂਡ ਹੈਗੀ ਆ ਦੂਜੀ ਡਿਮਾਂਡ ਸਾਡੀ ਤੀਜੀ ਡਿਮਾਂਡ ਸਾਡੀ ਜਿਹੜੀ ਹੈਗੀ ਆ ਉਹ ਇਹ ਆ ਕਿ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਸੈਨੇਟ ਨੂੰ ਲੈ ਕੇ ਜਿਹੜੀਆਂ ਐਫ ਆਈ ਆਰਸ 12 ਵਿਦਿਆਰਥੀਆਂ ਦੇ ਉੱਪਰ ਕੀਤੀਆਂ ਨੇ ਜਥੇਬੰਦੀਆਂ ਦੇ ਉੱਪਰ ਉਹ ਯੂਨੀਵਰਸਿਟੀ ਫਾਰਮਲੀ ਕੋਰਟ ਦੇ ਵਿੱਚ ਇਹ ਫਾਈਲ ਕਰੇ ਕਿ ਅਸੀਂ ਇਹਨੂੰ ਵਾਪਸ ਲੈਣਾ ਚਾਹੁੰਦੇ ਹਾਂ ਉਹਨੂੰ ਕਵਾਇਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਇਸ ਤੋਂ ਇਲਾਵਾ ਯੂਨੀਵਰਸਿਟੀ ਨੇ ਪ੍ਰੋਟੈਸਟ ਨੂੰ ਰੋਕਣ ਲਈ ਵਿਦਿਆਰਥੀ ਜਥੇਬੰਦੀਆਂ ਦੇ ਉੱਪਰ ਕੋਰਟ ਕੇਸ ਕੀਤਾ ਇਹ ਵੀ ਵਾਈਸ ਚਾਂਸਲਰ ਨੇ ਭਰੋਸਾ ਦਿੱਤਾ ਕਿ ਅਸੀਂ ਲਿਖਤ ਦੇ ਵਿੱਚ ਇਹਨੂੰ ਵਿਡਰੋ ਕਰਾਂਗੇ ਇਸ ਤੋਂ ਇਲਾਵਾ ਵਾਈਸ ਚਾਂਸਲਰ ਨੇ ਇੱਕ ਕਮੇਟੀ ਬਣਾਈ ਹੈ ਕਿ ਕਿਹੜਾ ਸਪੀਕਰ ਇੱਥੇ ਬੋਲੇਗਾ ਕਿਹੜਾ ਨਹੀਂ ਬੋਲੇਗਾ ਮਤਲਬ ਇੱਥੇ ਆਰਐਸਐਸ ਦੇ ਸਾਰੇ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਬੁਲਾਰੇ ਬੋਲਦੇ ਨੇ ਲੇਕਿਨ ਜਦੋਂ ਕੋਈ ਉਹਨਾਂ ਦੀ ਵਿਚਾਰਧਾਰਾ ਤੋਂ ਉਲਟ ਜਾਂ ਜਿਹੜਾ ਕੋਈ ਲੈਫਟ ਦਾ ਜਾਂ ਸਿੱਖ ਜਥੇਬੰਦੀਆਂ ਦਾ ਜਾਂ ਕੋਈ ਹੋਰ ਪ੍ਰੋਗਰੈਸਿਵ ਡੈਮੋਕਰੈਟਿਕ ਫੋਰਸ ਆਪਣਾ ਸੈਮੀਨਾਰ ਕਰਦੀ ਆ ਤਾਂ ਉਹਨਾਂ ਦੇ ਉੱਪਰ ਉਹਨਾਂ ਦੇ ਪ੍ਰੋਗਰਾਮ ਰੱਦ ਕਰ ਦਿੱਤੇ ਜਾਂਦੇ ਨੇ ਪਿਛਲੇ ਟਾਈਮ ਦੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਹੈਗਾ ਉਹ ਰੱਦ ਵੀ ਕੀਤਾ ਗਿਆ ਤਾਂ ਉਹਦੇ ਲਈ ਇਹਨਾਂ ਨੇ ਇੱਕ ਵੈਟਿੰਗ ਕਮੇਟੀ ਬਣਾਈ ਆ ਕਿ ਸਕਰੀਨਿੰਗ ਕਰਨੀ ਆ ਸਾਡੀ ਡਿਮਾਂਡ ਸੀ ਕਿ ਜਿਹੜੀ ਵੈਟਿੰਗ ਕਮੇਟੀ ਬਣਾਈ ਆ ਕਿ ਉਹ ਰੱਦ ਕੀਤੀ ਜਾਵੇ ਉਹ ਡਿਮਾਂਡ ਵੀ ਇਹਨਾਂ ਨੇ ਐਕਸੈਪਟ ਕੀਤੀ ਹੈ ਕਿ ਅਸੀਂ ਉਹਨੂੰ ਰੱਦ ਕਰਾਂਗੇ ਮਤਲਬ ਹੁਣ ਕੋਈ ਵੀ ਕਿਸੇ ਦਾ ਵੀ ਜਿਹੜਾ ਸੈਮੀਨਾਰ ਆ ਅਕੈਡੈਮਿਕ ਪ੍ਰੋਗਰਾਮ ਆ ਉਹਦੇ ਸਪੀਕਰ ਦੀ ਸਕਰੀਨਿੰਗ ਨਹੀਂ ਕੀਤੀ ਜਾਏਗੀ ਉਹਦੇ ਉੱਪਰ ਕੋਈ ਰੋਕ ਨਹੀਂ ਕੀਤੀ ਜਾਏਗੀ ਸਿਵਲ ਫਾਈਲ ਜਿਹੜਾ ਸੂਟ ਕੀਤਾ ਹਾਂ ਜਿੰਨੇ ਵੀ ਸਿਵਲ ਫਾਈਲ ਸੂਟ ਕੀਤੇ ਨੇ ਪਧਰਨੇ ਨੂੰ ਰੋਕਣ ਦੇ ਲਈ ਵਿਦਿਆਰਥੀ ਜਥੇਬੰਦੀਆਂ ਨੂੰ ਰੋਕਣ ਦੇ ਲਈ ਉਹ ਸਾਰੇ ਮਤਲਬ ਵਿਦਡਰਾ ਕੀਤੇ ਜਾਣਗੇ ਇਸ ਤੋਂ ਇਲਾਵਾ ਅਸੀਂ ਇਹ ਗੱਲ ਕੀਤੀ ਆ ਕਿ ਜਿੰਨੀ ਰਿਕਰੂਟਮੈਂਟ ਜਿਹੜੀ ਪਾਲਿਸੀ ਫਾਲੋ ਕੀਤੀ ਜਾ ਰਹੀ ਹੈ ਰਿਕਰੂਟਮੈਂਟ ਕੀਤੀ ਜਾ ਰਹੀ ਹੈ ਉਹ ਜਦੋਂ ਤੱਕ ਸੈਨੇਟ ਨਹੀਂ ਹੁੰਦੀ ਉਹਨੂੰ ਰੋਕਿਆ ਜਾਵੇ ਤੇ ਇਸ ਤੋਂ ਇਲਾਵਾ ਉਹਦੇ ਵਿੱਚ ਜਿਹੜੀ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਆ ਉਹਨੂੰ ਫਾਲੋ ਕੀਤਾ ਜਾਵੇ ਇਸ ਤੋਂ ਇਲਾਵਾ ਇੱਕ ਜਿਹੜੀ ਇਹਨਾਂ ਨੇ ਸਟੂਡੈਂਟ ਕਾਉਂਸਲ ਹੈ ਉਹਦਾ ਇੱਕ ਕਨਸਟੀਟਿਊਸ਼ਨ ਤੇ ਐਸਓਪੀ ਬਣਾਈ ਆ ਉਹ ਬਿਨਾਂ ਸਟੂਡੈਂਟ ਦੀ ਤੇ ਸਟੂਡੈਂਟ ਇਨਵੋਲਵਮੈਂਟ ਤੋਂ ਬਿਨਾਂ ਉਹ ਚੀਜ਼ਾਂ ਬਣਾਈਆਂ ਗਈਆਂ ਨੇ ਤੇ ਸਾਡੀ ਇਹ ਰਿਕੁਐਸਟ ਸੀ ਕਿ ਉਹਨੂੰ ਰੱਦ ਕੀਤਾ ਜਾਵੇ ਤੇ ਰੱਦ ਕਰਕੇ ਅਗਰ ਕੋਈ ਵੀ ਇਸ ਤਰੀਕੇ ਦਾ ਕਨਸਟੀਟਿਊਸ਼ਨ ਜਾਂ ਇਸ ਤਰੀਕੇ ਦੀ ਕੋਈ ਵੀ ਚੀਜ਼ ਬਣਾਉਣੀ ਆ ਉਹ ਸਟੂਡੈਂਟ ਨੂੰ ਉਹਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ ਉਸ ਕਮੇਟੀ ਦੇ ਵਿੱਚ ਇਨਕੋਰਪੋਰੇਟ ਕੀਤਾ ਜਾਵੇ ਤਾਂ ਇਹ ਬੇਸਿਕ ਸਾਰੀਆਂ ਸਾਰੀਆਂ ਜਿੰਨੀਆਂ ਵੀ ਡਿਮਾਂਡ ਸੀ ਇਹਦੇ ਉੱਪਰ ਵਾਈਸ ਚਾਂਸਲਰ ਤੇ ਜਿਹੜਾ ਪ੍ਰੋਫੈਸਰ ਦਾ ਡੈਲੀਗੇਸ਼ਨ ਸਾਨੂੰ ਕੱਲ ਮਿਲਿਆ ਸੀ ਉਹ ਵੀ ਉੱਥੇ ਬੈਠਾ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਸਾਰਾ ਜਿਹੜਾ ਸਾਡੀਆਂ ਡਿਮਾਂਡਸ ਨੇ ਇਹਨਾਂ ਨੂੰ ਮੰਨ ਲਿਆ ਜਾਏਗਾ ਤੇ ਜਦੋਂ ਸਾਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਬਿਲਕੁਲ ਪੋਜੀਸ਼ਨ ਕਲੀਅਰ ਆ ਕਿ ਇਹ ਮੋਰਚਾ ਉਦੋਂ ਤੱਕ ਜਲਦੀ ਜਾਰੀ ਰਹੇਗਾ ਜਦੋਂ ਤੱਕ ਰਿਟਨ ਦੇ ਵਿੱਚ ਸਾਡੇ ਕੋਲ ਕੋਈ ਸ਼ਡਿਊਲ ਨਹੀਂ ਜਾਰੀ ਹੋ ਜਾਂਦਾ ਦਾ ਰਿਟਨ ਡਿਮਾਂਡਸ ਨੇ ਉਹ ਵਾਪਸ ਜਿਹੜੇ ਉਹ ਮੰਨੀਆਂ ਨਹੀਂ ਜਾਂਦੀਆਂ ਸ਼ੈਡਿਊਲ ਕਰ ਤੱਕ ਆ ਜਾਏਗਾ ਕੁਝ ਪੋਸਟ ਬਾਰੇ ਗੱਲ ਹੋਈ ਹੈ ਸ਼ੈਡਿਊਲ ਉਹਨਾਂ ਨੇ ਸ਼ੈਡਿਊਲ ਏ ਕਹਿ ਰਹੇ ਨੇ ਅਕੋਰਡਿੰਗ ਟੂ ਵਾਈਸ ਚਾਂਸਲਰ ਕੇ ਐਸੀ ਸ਼ੈਡਿਊਲ ਭੇਜ ਦਿੱਤਾ ਹੈ ਤੇ ਆਉਣ ਵਾਲੇ 1 ਜਾਂ 2 3 ਦਿਨਾਂ ਦੇ ਵਿੱਚ ਉਹ ਜਿਹੜਾ ਹੈਗਾ ਉਹ ਸ਼ੈਡਿਊਲ ਅਪਰੂਵ ਕਰ ਦਿੱਤਾ ਜਾਏਗਾ ਇੰਨਾ ਸਮਾਂ ਕਿਉਂ ਲੱਗ ਰਿਹਾ ਪਹਿਲੇ 2-3 ਦਿਨ ਪਹਿਲਾਂ ਹੋ ਕੇ ਸੀ ਭੇਜਿਆ ਹੋਇਆ ਸੀ ਫਿਰ ਇੰਨਾ ਸਮਾਂ ਹਫਤਾ ਹੀ ਹੋ ਜਾਏਗਾ ਫਿਰ ਮਤਲਬ ਉਹ ਤੁਸੀਂ ਦੇਖੋ ਵਾਈਸ ਚਾਂਸਲਰ ਤੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੀ ਇੱਕ ਡੇਲਿੰਗ ਟੈਕਟਿਕਸ ਦੀ ਆਦਤ ਹੈ ਪਿਛਲੇ 1 ਸਾਲ ਪਹਿਲਾਂ ਵੀ ਇਹ ਕਹਿ ਰਹੇ ਸੀ ਕਿ ਅਸੀਂ ਭੇਜਿਆ ਹੋਇਆ ਵਿਦਿਆਰਥੀਆਂ ਦੇ ਧਰਨੇ ਲੱਗੇ ਇਹਨਾਂ ਨੇ ਨਹੀਂ ਸੁਣੀ ਲੇਕਿਨ ਹੁਣ ਜਦੋਂ ਮਤਲਬ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਪੂਰੇ ਪੰਜਾਬ ਤੋਂ ਇਕੱਠਾ ਆਇਆ ਹਰਿਆਣੇ ਤੋਂ ਇਕੱਠਾ ਆਇਆ ਤੇ ਵਿਦਿਆਰਥੀ ਜਥੇਬੰਦੀਆਂ ਇਕਜੁੱਟ ਹੋ ਕੇ ਇੱਕ ਇਤਿਹਾਸਿਕ ਪੰਜਾਬ ਯੂਨੀਵਰਸਿਟੀ ਜਿਹੜਾ ਪ੍ਰੋਟੈਸਟ ਹੋਇਆ ਉਹਨੇ ਇਹਨਾਂ ਦੇ ਕੰਨ ਖੋਲਤੇ ਤੇ ਹੁਣ ਇਹਨਾਂ ਦੀ ਜਿਹੜੀ ਆਨਕਾਨੀ ਉਹ ਨਹੀਂ ਚੱਲੇਗੀ ਤੇ ਅਗਰ ਇਹ ਪੰਜਾਬ ਯੂਨੀਵਰਸਿਟੀ ਦੇ ਉੱਪਰ ਆਪਣੀ ਟੇਢੀ ਅੱਖ ਕਾਣੀ ਅੱਖ ਰੱਖਣਗੇ ਤਾਂ ਉਹਦਾ ਮੂੰਹ ਤੋੜਵਾ ਜਵਾਬ ਵਿਦਿਆਰਥੀ ਪਹਿਲਾਂ ਵੀ ਦਿੰਦੇ ਆਏ ਨੇ ਹੁਣ ਵੀ ਦਿੰਦੇ ਜਾਣਗੇ ਜੇ ਐਫਆਈਆਰ ਨਹੀਂ ਰੱਦ ਹੁੰਦੀਆਂ ਕਿਉਂਕਿ ਇਹਨੇ ਕਿ ਕੋਸ਼ਿਸ਼ ਕਰਨਗੇ ਤੁਸੀਂ ਕਿ ਕੋਸ਼ਿਸ਼ ਕਰ ਰਹੇ ਨੇ ਇਹ ਅਕੀਰ ਨਹੀਂ ਹੁੰਦੀ ਫਿਰ ਧਰਨਾ ਇਸੇ ਤਰ੍ਹਾਂ ਚਲਦਾ ਰਹੇਗਾ ਸ਼ਡਿਊਲ ਜਦ ਤੱਕ ਨਹੀਂ ਇਹ ਤਾਂ ਇਸ ਤਰ੍ਹਾਂ ਚੱਲੇਗਾ ਮੋਰਚਾ ਮਤਲਬ ਇਹ ਟਰੈਲਰ ਸੀ ਜਿਹੜਾ ਇਹ ਇਤਿਹਾਸਿਕ ਧਰਨਾ ਹੋਇਆ ਇੱਕ ਟਰੈਲਰ ਆ ਮਤਲਬ ਯੂਨੀਵਰਸਿਟੀ ਪੱਕੀ ਵੀ ਜਾਮ ਕੀਤੀ ਜਾ ਸਕਦੀ ਆ ਅਗਰ ਯੂਨੀਵਰਸਿਟੀ ਪ੍ਰਸ਼ਾਸਨ ਆਪਣੀ ਕਿਸੇ ਵੀ ਡਿਮਾਂਡ ਤੋਂ ਪਿੱਛੇ ਹਟਦਾ ਤਾਂ ਇਹ ਇਨਸ਼ੋਰ ਕੀਤਾ ਜਾਊਗਾ ਕਿ ਜਿਹੜੇ ਐਗਜ਼ਾਮ ਹੋ ਰਹੇ ਨੇ ਜਾਂ ਕੋਈ ਵੀ ਇਹਨਾਂ ਜੀ ਇੱਥੇ ਐਕਟੀਵਿਟੀ ਹੋ ਰਹੀ ਆ ਪੂਰੀ ਯੂਨੀਵਰਸਿਟੀ ਐਂਡ ਅੰਬਲੋਕ ਵਾਈਸ ਚਾਂਸਲਰ ਦਾ ਆਫਿਸ ਇਹ ਸਾਰਾ ਬੰਦ ਕੀਤਾ ਜਾ ਸਕਦਾ ਇਹ ਉਹਨਾਂ ਦੇ ਉੱਪਰ ਆ ਕਿ ਉਹਨਾਂ ਨੇ ਵਾਦਾ ਖਿਲਾਫੀ ਕੀਤੀ ਜਾਂ ਸਾਨੂੰ ਕਿਸੇ ਤਰੀਕੇ ਦੇ ਨਾਲ ਟਰਕਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਮੂੰਹ ਤੋੜਮਾ ਜਿਹੜਾ ਜਵਾਬ ਆ ਵਾਈਸ ਚਾਂਸਲਰ ਆਫਿਸ ਨੂੰ ਦਿੱਤਾ ਜਾਏਗਾ ਐਜੂ ਐਜੂਕੇਸ਼ਨ ਮਨਿਸਟਰ ਦੇ ਦੋ ਮੈਂਬਰ ਜਿਹੜੇ ਆ ਕਿ ਉਹ ਇੱਥੇ ਇੱਥੇ ਆਫਿਸ 'ਚ ਵੀ ਬੈਠੇ ਹੋਏ ਆ ਨਾ ਜੋ ਉਹ ਰਿਪੋਰਟ ਵੀ ਐਜੂਕੇਸ਼ਨ ਮਨਿਸਟਰ ਨੂੰ ਦੇ ਰਹੇ ਆ ਜੋ ਮਿਨਿਸਟਰੀ ਆਫ ਇੰਡੀਆ ਨੂੰ ਦੇ ਰਹੇ ਆ ਇੱਥੇ ਮੈਂਬਰ ਉਹਨਾਂ ਦੇ ਦੋ ਬੈਠੇ ਹੋਏ ਆ ਇਹ ਜਿਹੜੀ 10 ਪਹਿਲਾਂ ਮੈਂ ਸਰਦ ਤੁਹਾਡੇ ਚੈਨਲ ਰਾਹੀਂ 10 ਤਰੀਕ ਨੂੰ ਜਿੰਨੇ ਵੀ ਇੱਥੇ ਸੱਜਣ ਜਾਂ ਭਰਾ ਜਿੰਨੇ ਜਿੱਥੇ ਬੰਦੇ ਆਏ ਉਹਨਾਂ ਦਾ ਮੈਂ ਧੰਨਵਾਦ ਕਰਦਾ ਉਹ 10 ਤਰੀਕ ਨੂੰ ਵੇਖ ਕੇ ਐਡਾ ਕੱਟ ਜਿਹੜੀ ਕਿ ਅਥਾਰਟੀ ਆ ਪੂਰੀ ਡਰੀ ਹੋਈ ਆ ਇਹ ਡਰੀ ਹੋ ਕੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਭਾਵੇਂ ਸ਼ਡਿਊਲ ਸ਼ਾਮ ਨੂੰ ਕੱਢ ਦੇਣ ਭਾਵੇਂ ਇੱਕ ਦੋ ਦਿਨਾਂ ਨੂੰ ਕੱਢ ਦੇਣ ਪਰ ਅਸੀਂ ਉੱਥੇ ਇੰਨੀ ਗੱਲ ਆਪਣੀ ਰੱਖੀ ਹੈ ਕਿ ਸਾਨੂੰ ਜਿਹੜਾ ਸ਼ਡਿਊਲ ਆ ਉਹ ਰਿਟਨ 'ਚ ਚਾਹੀਦਾ ਕਿਉਂਕਿ ਇਹ ਮੁੱਕਰ ਜਾਂਦੇ ਬਾਅਦ ਅਸੀਂ ਇੰਨੇ ਤਰਨ ਲਾਇਏ ਬਾਅਦ ਮੁੱਕਰ ਜਾਂਦੇ ਆ ਯਾਰੀ ਆ ਜੀ ਧਰਨਾ ਯਾਰੀ ਆ ਮੋਰਚਾ ਚੜਦੀ ਕਲਾ ਜਾ ਜਿੰਨੇ ਵੀ ਸਾਥੀ ਹੈਗੇ ਇੱਥੇ ਆਣ ਕੇ ਸ਼ਮੂਲੀਅਤ ਕਰੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤਸਵੀਰਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਬੈਠੇ